ਇਸ ਕਿਉਂਕਿ ਮੈਂ ਇਸ ਰੂਟ ਤੇ ਬਹੁਤ ਸਾਰਾ ਆਪ ਵੀ ਖੁਦ ਵੀ ਜਾਂਦਾ ਰਿਹਾ ਤੇ ਬੜੀ ਕਿਲਰ ਰੋਡ ਕਿਹਾ ਜਾਂਦਾ ਸੀ ਇਸ ਨੂੰ, ਤੇ ਹੁਣ ਰੋਡ ਵੀ ਬਹੁਤ ਚੌੜੀ ਹੋ ਗਈ। ਤੇ ਪਰ ਜੇ ਚੌੜੀ ਰੋਡ ਕਰ ਰਹੇ ਆ ਤਾਂ ਫਿਰ ਮਟੀਰੀਅਲ ਤਾਂ ਹੋਵੇ ਨਾ, ਤੇ ਚੱਲੇ ਤਾਂ ਪੰਜ ਸਾਲ, ਪੰਜ ਸਾਲ ਠੇਕੇਦਾਰ ਦੀ ਡਿਊਟੀ ਹੈ। ਠੇਕੇਦਾਰ ਨੂੰ ਮੈਂ ਬੁਲਾ ਕੇ ਕਿਹਾ ਸੀਗਾ, ਤੁਸੀਂ ਉੱਥੇ ਐਗੋਰ ਤੇ ਕਿ ਤੁਸੀਂ ਹੀ ਪੈਸੇ ਲਾਉਣੇ ਨੇ ਤੇ ਤੁਸੀਂ ਪਹਿਲਾਂ ਹੀ ਇਹੋ ਜਿਹੀ ਵਧੀਆ ਬਣਾ ਦਿਓ, ਤੁਹਾਨੂੰ ਪੈਸੇ ਲਾਉਣ ਦੀ ਲੋੜ ਹੀ ਨਾ ਪਵੇ।
ਜੀ ਬਿਲਕੁਲ। ਜੀ ਬਿਲਕੁਲ।
ਸੋ ਚੈੱਕ ਕਰ ਦਿਓ।
ਸਰਕਾਰਾਂ ਪਹਿਲੇ ਵੀ ਹੁੰਦੀਆਂ ਸੀਗੀਆਂ, ਪਰ ਪਹਿਲਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇਖੀਆਂ ਨਹੀਂ ਗਈਆਂ ਕਿ ਪੰਜ ਸਾਲ ਦੀ ਸੜਕ ਦਾ ਮੇਨਟੇਨੈਂਸ ਦਾ ਜਿਹੜਾ ਹੈ ਠੇਕੇਦਾਰ ਧਿਆਨ ਰੱਖੇਗਾ, ਕਿ ਮੁੱਖ ਮੰਤਰੀ ਖੁਦ ਜਿਹੜਾ ਹੈ ਸੜਕਾਂ ਦਾ ਨਿਰੀਖਣ ਕਰਦਾ ਨਜ਼ਰ ਆ ਰਿਹਾ।
ਇਸੇ ਕਰਕੇ ਉਹ ਪਹਿਲਾਂ ਵਾਲੀਆਂ ਸਰਕਾਰਾਂ ਨੇ ਲੋਕਾਂ ਨੂੰ ਜਦੋਂ ਕੋਈ ਆਪਸ਼ਨ ਹੀ ਨਹੀਂ ਹੈਗੀ ਸੀ ਪਹਿਲਾਂ, ਹੁਣ ਉਹ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਪਹਿਲਾਂ ਵਾਲੇ ਮੰਤਰੀ ਜਾਂ ਪਹਿਲਾਂ ਵਾਲੇ ਮੁੱਖ ਮੰਤਰੀ ਨੇ ਨੇ ਹੁਣ ਵਾਲੇ ਨਾ ਹੁੰਦੇ ਉਹ ਫਿਰ। ਸੋ ਇਸ ਕਰਕੇ ਕਿਉਂਕਿ ਅਸੀਂ ਆਮ ਲੋਕਾਂ ਚੋਂ ਨਿਕਲੇ ਹੋਏ ਹਾਂ, ਅਸੀਂ ਗਰਾਊਂਡ ਰਿਐਲਿਟੀਆਂ ਜਾਣਦੇ ਹਾਂ ਸੜਕਾਂ ਬਾਰੇ ਵੀ ਲੁੱਕ ਦੀ ਥਾਂ ਤੇ ਥੁੱਕ ਪੈਂਦਾ ਹੈ ਨਾ। ਤੇ ਮੈਂ ਆਪ ਬਥੇਰੀ ਵਾਰੀ ਸੀਡੀਆਂ ਦੇ ਵਿੱਚ ਟੈਸਟਾਂ 'ਚ ਬਿਆਨ ਕੀਤੇ ਆ।
ਜੀ ਬਿਲਕੁਲ।
ਸੋ ਜੋ ਪਬਲਿਕ ਦੇ ਪੈਸੇ ਨਾਲ ਬਣੀ ਹੈ ਚੀਜ਼, ਉਹ ਪਬਲਿਕ ਨੇ ਵਰਤਣੀ ਹੈ, ਤਾਂ ਘੱਟੋ ਘੱਟ ਪਬਲਿਕ ਨੂੰ ਉਹਦੀ ਕੁਆਲਿਟੀ ਤਾਂ ਉਹਦੀ ਘੱਟੋ ਘੱਟ ਪਬਲਿਕ ਨੂੰ ਚੈੱਕ ਕਰਨ ਦੇ ਹੱਕ ਹੋਣਾ ਚਾਹੀਦਾ।
ਪਬਲਿਕ ਪਹਿਲੇ ਕਿਹਾ ਕਰਦੀ ਸੀ ਕਿ ਸੜਕਾਂ ਬਣਦੀਆਂ ਤੇ ਟੁੱਟਦੀਆਂ ਬਾ- ਪਹਿਲੇ ਹੈ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਸਰਕਾਰ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਇਹ ਕਿੰਨਾ ਕੁ ਸਮਾਂ ਜਾਰੀ ਰਹੇਗਾ?
ਦੇਖੋ, ਜਿਵੇਂ ਸ਼ਹਿਰਾਂ ਦੇ ਵਿੱਚ ਹੈ, ਜਿਹੜੀ ਸੜਕ ਸ਼ਹਿ- ਸ਼ਹਿਰਾਂ 'ਚ ਬਣ ਰਹੀ ਹੈ, ਉਹਦੇ ਵਿੱਚ ਸੀਵਰੇਜ, ਟੈਲੀਫੋਨ ਵਾਲੇ ਜਾਂ ਕੇਬਲ ਟੀਵੀ ਵਾਲੇ ਜਾਂ ਜਿਹੜੇ ਵੀ ਹੈਗੇ ਨੇ ਅੰਡਰਗਰਾਉਂਡ ਦੇ, ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਇਹਨਾਂ ਨੂੰ ਪੁੱਛੋ ਵੀ ਕੋਈ ਤਾਰ ਤੂਰ ਤਾਂ ਨਹੀਂ ਪਾਉਣੀ। ਨਹੀਂ ਤਾਂ ਕੀ ਹੁੰਦਾ ਹੈ, ਸੜਕ ਬਣਾ ਦਿੰਦੇ ਨੇ, ਪਿੱਛੇ ਉਹ ਖੜੇ ਹੁੰਦੇ ਨੇ ਗੈਂਤੇ ਲਈ ਵੀ ਤੁਸੀਂ ਬਣਾਓ, ਅਸੀਂ ਹੁਣ ਪੱਟ ਕੇ ਇੱਥੋਂ ਦੀ ਤਾਰ ਪਾਉਣੀ ਹੈ।
ਜੀ ਬਿਲਕੁਲ।
ਪਹਿਲਾਂ ਬਣਾ ਦਿਓ, ਪਹਿਲਾਂ ਉਹਦੀ ਤਾਰ ਪਾ ਲਓ, ਉੱਤੋਂ ਦੀ ਪਾ ਦਿਓ ਨਾ, ਠੀਕ ਹੈ ਨਾ। ਮੁੜ ਕੇ ਉਹ ਕਹਿੰਦੇ ਅਸੀਂ ਤਾਂ ਬਣਾਤੀ ਸੀ ਜੀ, ਇਹਨਾਂ ਨੇ ਪੱਟਤੀ, ਉਹ ਫੇਰ ਉੱਥੇ ਖੜੀ ਰਹਿੰਦੀ ਹੈ। ਸੋ ਅਸੀਂ ਮਹਿਕਮੇ 'ਚ ਤਾਲਮੇਲ ਵੀ ਪੈਦਾ ਕਰ ਰਹੇ ਹਾਂ ਕਿ ਜੇ ਤਾਰਾਂ ਪੈਣੀਆਂ ਨੇ ਕੋਈ ਕੇਬਲ ਦੀ, ਟੈਲੀਫੋਨ ਦੀ, ਕੋਈ ਸੀਵਰੇਜ ਦੀ ਕੋਈ ਲਾਈਨ ਪੈਣੀ ਆ ਤਾਂ ਪਹਿਲਾਂ ਪਾ ਲਓ, ਅਸੀਂ ਸੜਕ ਬਣਾਉਣੀ ਹੈ। ਉਹ ਤੋਂ ਬਾਅਦ ਅਸੀਂ ਮਹੀਨੇ ਬਾਅਦ ਸੜਕ ਬਣਾ ਦਾਂਗੇ ਤਾਂ ਸਾਰਾ ਕੁਝ ਸੈੱਟ ਹੋ ਜਾਊਗਾ। ਤਾਲਮੇਲ ਦੀ ਕਮੀ ਸੀ ਬਸ।
ਮਤਲਬ ਹੁਣ ਤਾਲਮੇਲ ਪੂਰਾ ਕੀਤਾ ਜਾ ਰਿਹਾ ਕਿ ਸੜਕਾਂ ਜਿਹੜੀਆਂ ਟੁੱਟਣੀ ਤੋਂ ਪਹਿਲੇ ਹੀ ਜਿਹੜੀਆਂ ਉਹਨਾਂ ਨੂੰ ਤਾਕੀਦ ਕੀਤਾ ਜਾਵੇ ਕਿ ਕਿਸ ਤਰੀਕੇ ਜੇਕਰ ਤੁਸੀਂ ਕੋਈ ਤਾਰ ਪਾਣੀ ਹੈ ਜਾਂ ਕੁਝ ਖਾਣਾ, ਪਹਿਲੇ ਕਰ ਲਓ।
ਹਾਂਜੀ, ਕੋਈ ਥੱਲੋਂ ਦੀ ਪਾਈਪ ਲੰਘਣੀ ਹੈ, ਕੋਈ ਪਾਣੀ ਕ੍ਰਾਸ ਕਰਨ ਵਾਲੀ ਪਾਈਪ ਲੰਘਣੀ ਹੈ, ਪਹਿਲਾਂ ਪਾਓ, ਕਿਉਂਕਿ ਅਸੀਂ ਸੜਕ ਬਣਾਉਣੀ। ਉਹ ਡਿਪਾਰਟਮੈਂਟ ਨੂੰ ਪੁੱਛ ਕੇ ਉਹ ਤੋਂ ਬਾਅਦ ਉਹ ਕਹਿੰਦੇ ਹਾਂਜੀ ਅਸੀਂ ਪਾਈਪ ਪਾ ਲਈ, ਉਹ ਤੋਂ ਬਾਅਦ ਸੜਕ।
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਕਿ ਕਿਸ ਤਰੀਕੇ ਦੀ ਅਗਰ ਕੋਈ ਕਮੀ ਆਉਂਦੀ ਹੈ ਜਾਂ ਕਿਸੇ ਸ਼ਿਕਾਇਤ ਆਉਂਦੀ ਹੈ ਤਾਂ ਤੁਹਾਨੂੰ ਕਿਸ ਤਰੀਕੇ
ਸਾਨੂੰ ਦੱਸੋ, ਸਾਨੂੰ ਵੀਡੀਓ ਪਾ ਕੇ ਦੱਸੋ ਕਿ ਆਹ ਸੜਕ ਜਿਹੜੀ ਆ ਉਹਦਾ ਮਟੀਰੀਅਲ ਮਾੜਾ ਹੈ। ਅਸੀਂ ਵੈਸੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਕਹਿਤਾ ਕਿ ਜਿਹੜੇ ਪਿੰਡ ਦੀ ਤੁਹਾਡੀ ਸਰ- ਅਹ ਸੜਕ ਬਣਦੀ ਹੈ, ਤੁਸੀਂ ਆਪ ਚੈੱਕ ਕਰੋ, ਕੋਲੇ ਖੜੋ, ਤੇ ਜੇ ਗੁਣਵੱਤਾ 'ਚ ਕੋਈ ਕਮੀ ਹੈ ਸਾਨੂੰ ਦੱਸੋ, ਤੇ ਅਸੀਂ ਉਹ ਠੇਕੇਦਾਰ ਨੂੰ ਵੀ ਤੁਹਾਡੇ ਸਾਹਮਣੇ ਬੁਲਾ ਕੇ ਉਹਦੇ ਪੈਸੇ ਵੀ ਰੋਕਾਂਗੇ ਤੇ ਉਹਨੂੰ ਅ, ਅਸੀਂ ਬਲੈਕ ਲਿਸਟ ਵੀ ਕਰ ਸਕਦੇ ਹਾਂ ਕਿ ਉਹਨੂੰ ਜ਼ਿੰਦਗੀ 'ਚ ਦੁਬਾਰਾ ਠੇਕਾ ਨਹੀਂ ਮਿਲਣਾ। ਸੋ ਇਸ ਕਰਕੇ ਮੈਂ ਠੇਕੇਦਾਰਾਂ ਨੂੰ ਵੀ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਕੰਮ ਕਰਕੇ ਦੇਖੋ, ਬੜਾ ਸਕੂਨ ਮਿਲਦਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾ- ਬਲਾਕ ਸੰਮਤੀ ਦੀ ਚੋਣਾਂ ਚੱਲ ਰਹੀਆਂ, ਕਿੱਦਾਂ ਦੇਖਦੇ ਹੋ, ਸਰਕਾਰ ਦਾ ਟੈਸਟ ਮੰਨਿਆ ਜਾ ਰਿਹਾ?
ਰੋਜ਼ ਹੀ ਟੈਸਟ ਕਹਿ ਦਿੰਦੇ ਹੋ ਤੁਸੀਂ, ਹਨਾ। ਸੋ ਮੈਂ ਕਹਿੰਦਾ ਕਿ ਡੈਮੋਕ੍ਰੇਸੀ ਹੈ, ਵੋਟਾਂ 'ਚ ਹਰ ਖੜੇ ਹੋਣ ਦਾ ਹੱਕ ਹੈ ਹਰੇਕ ਨੂੰ, ਤੇ ਮੈਂ ਲੋਕ ਉਮੀਦ ਕਰਦਾ ਕਿ ਅ, ਪੰਜਾਬ ਦੇ ਲੋਕ ਜਿਹੜੇ ਵੱਧ ਚੜ੍ਹ ਕੇ ਇਹਨਾਂ ਵੋਟਾਂ 'ਚ ਹਿੱਸਾ ਲੈਣਗੇ ਤੇ ਆਪਣੇ ਅ, ਇੱਕ ਜਿਹੜਾ ਬਲਾਕ ਲੈਵਲ ਤੇ ਜ਼ਿਲ੍ਹਾ ਲੈਵਲ ਦਾ ਜਿਹੜਾ ਪਰਿਸ਼ਦ ਦਾ ਜਿਹੜਾ ਅ, ਚੋਣਾਂ ਨੇ, ਉਹਦੇ ਵਿੱਚ ਉਹ ਹਿੱਸਾ ਲੈ ਕੇ ਆਪਣੇ ਨੁਮਾਇੰਦਿਆਂ ਨੂੰ ਚੁਣਨਗੇ।